ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ at the rate official Sidhu dairy farm ਤੇ। ਤੇ ਹਾਂਜੀ ਬਾਈ ਜੀ, ਅਸੀਂ ਲੱਗੇ ਹਾਂ ਅੱਜ ਰਾਮਪੁਰਾ ਫੂਲ ਦੀ ਮੰਡੀ ਦਿਖਾਉਣ। ਤੇ ਬਾਈ ਜੀ, ਆਪਾਂ ਤੁਹਾਨੂੰ ਪੰਜਾਬ ਦੀ ਹਰ ਇੱਕ ਮੰਡੀ ਦੇ ਦਰਸ਼ਨ ਕਰਾਵਾਂਗੇ। ਤੇ ਬਾਈ ਜੀ, ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਕੇ ਰਹਿਣਾ ਤੇ ਕਿੱਦਾਂ ਰੇਟ ਚੱਲ ਰਹੇ ਨੇ ਪਸ਼ੂਆਂ ਦੇ, ਮੰਦਾ ਜਾਂ ਚੰਗਾ, ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਰਹੂਗਾ। ਤੁਸੀਂ ਆਪਣੀਆਂ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਇੱਕ ਵੀਰ ਬਣ ਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਘੰਟੀ ਵਾਲਾ ਬਟਨ ਦੱਬ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਸਾਡੀ ਹਰ ਇੱਕ ਵੀਡੀਓ ਪਹੁੰਚ ਸਕੇ। ਤੇ ਬਾਈ, ਤੁਹਾਡਾ ਇੱਕ ਮਾੜਾ ਜਿਹਾ ਕੰਮ ਆ ਤੇ ਸਾਨੂੰ ਇਹਦੇ ਨਾਲ ਫਾਇਦਾ ਹੋ ਜਾਂਦਾ।
ਹਾਂਜੀ ਬਾਈ, ਕੀ ਹਾਲ ਆ?
ਤੁਸੀਂ ਜ਼ਰੂਰ ਇਹ ਕੰਮ ਕਰਿਆ।
ਠੀਕ ਆ ਬਾਈ, ਵਧੀਆ ਵਧੀਆ ਵਧੀਆ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਨਾਥਪੁਰਾ ਵੀਰੇ।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ?
ਹਾਂ, ਵਪਾਰ ਦਾ, ਰਾਮਪੁਰ ਏਰੀਏ ਚ ਆ ਜਾਂਦਾ।
ਠੀਕ ਹੈ ਜੀ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ।
ਬਠਿੰਡਾ। ਵੀਰੇ, ਕਿੰਨੀਆਂ ਮੱਝਾਂ ਲੈ ਕੇ ਆਏ ਹੋ ਬਾਈ?
ਮੱਝਾਂ ਲੈ ਗਈ ਚਾਰ, ਦੋ, ਦੋ ਵੇਚਤੀਆਂ, ਦੋ ਝੋਟੀਆਂ ਰਹਿ ਗਈਆਂ।
ਅੱਛਾ ਜੀ, ਠੀਕ ਹੈ ਵੀਰੇ। ਆ ਮੱਝ ਦੀ ਕੀ ਡਿਟੇਲ ਆ ਬਾਈ?
ਇਹਦਾ ਮੁੱਲ ਤਾਂ ਸਵਾ ਤਿੰਨ ਹਜ਼ਾਰ ਹੈ, ਢਾਈ ਦੀ ਝੋਟੀ ਦੇ ਦਿਆਂਗੇ।
ਠੀਕ ਹੈ, ਕੀ ਡਿਟੇਲ ਆ ਵੀਰੇ? ਊਂ ਕਿੰਨਾ ਟਾਈਮ ਰਹਿੰਦਾ, ਸੂਈ ਹੋਈ ਆ?
ਦੁੱਧ ਵੀਰੇ ਪਹਿਲੇ ਨੇ ਸੋਲਾਂ ਕਿਲੋ ਦਿੱਤਾ ਇਹਨੇ, ਠੀਕ ਆ।
ਠੀਕ ਹੈ ਜੀ,
ਹੁਣ ਸੂਈ ਵੀ ਹੈ, ਚਾਰ ਪੰਜ ਦਿਨ ਹੋ ਗਏ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਆ। ਦੁੱਧ ਵੀਹ ਕਿਲੋ ਦੇ ਝੋਟੀ ਬਾਈ।
ਠੀਕ ਹੈ ਬਾਈ, ਠੀਕ ਹੈ ਜੀ। ਚਲੋ ਜੀ ਬਾਈ, ਤੋਰੋ। ਦੇਖੋ ਬਾਈ, ਮੱਝ ਦੀ ਕੁਆਲਿਟੀ ਚੈੱਕ ਕਰੋ ਵੀਰੇ, ਫੁੱਲ ਬਰੀਡ ਦੇ ਵਿੱਚ ਆ। ਥਣ ਥੁਣ ਬਾਈ ਓਕੇ ਆ। ਮੋੜ ਲਓ ਬਾਈ, ਪਾਸ ਆ ਵੀਰੇ ਸਾਰੇ ਪਾਸੋਂ।
ਜਮਾ ਓਕੇ ਵਿੱਚ ਬਾਈ, ਜਮਾ ਆਪੇ ਘਰ ਤੱਕ ਦੀ ਓਟ ਹੋਊਗੀ ਯਾਰ।
ਠੀਕ ਆ ਬਾਈ, ਘਰ ਤੱਕ ਦੀ ਬਾਈ, ਬਾਈ ਕਹਿੰਦਾ ਓਟ ਦੇ ਦਾਂਗੇ।
ਤੇ ਮੈਂ ਕਹਿੰਦਾ ਕੋਈ ਭੂਰ, ਕੋਈ ਛਿੱਟਾ, ਕੋਈ ਥਣ ਘੱਟ ਵੱਧ, ਸਾਰੀ ਗਾਰੰਟੀ ਆ ਫੁੱਲ ਆਪਣੀ।
ਠੀਕ ਆ ਬਾਈ, ਨੰਬਰ ਬੋਲ ਦਿਓ ਵੀਰੇ।
ਨੰਬਰ ਅਠਾਨਵੇਂ ਸੱਤ ਸਤੱਤਰ ਪੱਚੀ ਇੱਕ ਤਿਰਾਸੀ, ਅਠਾਨਵੇਂ ਸੱਤ ਸਤੱਤਰ ਪੱਚੀ ਇੱਕ ਤਿਰਾਸੀ।
ਠੀਕ ਹੈ ਜੀ, ਠੀਕ ਹੈ ਵੀਰੇ, ਓ ਹਾਂਜੀ, ਠੀਕ ਹੈ ਬਾਈ। ਕਦੋਂ ਵੀ ਵੀਰੇ ਆਪਣੇ ਘਰੇ ਮਾਲ ਹੁੰਦਾ ਹਰ ਟਾਈਮ?
ਮਾਲ ਵਾਧੂ ਵਾਧੂ ਵਾਧੂ, ਚੰਗਾ ਝੋਟੀਆਂ ਸਿਰੇ ਸਿਰੇ।
ਠੀਕ ਹੈ ਬਾਈ, ਬਾਈ ਠੀਕ ਹੈ ਬਾਈ, ਬਾਈ ਨਾਲ ਤੁਸੀਂ ਵੀਰੇ ਕਨੈਕਟ ਕਰ ਸਕਦੇ ਹੋ। ਨੰਬਰ ਬਾਈ ਦਾ ਵੀਰੇ ਸਕਰੀਨ ਤੇ ਲਾ ਦਾਂਗੇ ਆਪਾਂ। ਟੌਪ ਦੀਆਂ ਝੋਟੀਆਂ ਹੁੰਦੀਆਂ ਨੇ ਬਾਈ ਕੋਲ, ਦੇਖੋ ਵੀਰੇ। ਓਕੇ ਜੀ। ਖੀਵਾ ਖੁਰਦ, ਖੀਵਾ ਖੁਰਦ ਆ ਵੀਰੇ ਬਾਈ ਦਾ ਪਿੰਡ। ਭਲੂਣ ਝੋਟੀ ਆ ਵੀਰੇ ਸੂਣ ਵਾਲੀ। ਕਿੰਨਾ ਨੰਬਰ ਆ ਵੀਰੇ?
ਪਚਾਨਵੇਂ ਛੇ ਇਕਾਨਵੇਂ ਅੱਸੀ ਜ਼ੀਰੋ ਗਿਆਰਾਂ।
ਹਾਂਜੀ, ਠੀਕ ਹੈ ਜੀ। ਕਿੰਨਾ ਟਾਈਮ ਰਹਿ ਗਿਆ ਵੀਰੇ ਸੂਣ ਦਾ?
ਵੀਹ ਵੀਹ ਦਿਨ ਪਏ ਨੇ ਵੀਰੇ।
ਵੀਹ ਦਿਨ ਪਏ ਨੇ। ਠੀਕ ਹੈ ਜੀ। ਥਣਾ ਸੋਨਾ ਦੀ ਬਾਈ, ਥਣਾ ਸੋਨਾ ਦੀ ਤਾਂ ਓਕੇ ਆ।
ਓਕੇ ਵੀਰੇ।
ਠੀਕ ਹੈ ਵੀਰੇ। ਪਾਰਪੂਰ ਦੀ ਸਮੱਸਿਆ ਕੋਈ ਵੀ ਦਿੱਕਤ ਨਹੀਂ। ਜਿਹਨੇ ਵੀ ਬਾਈ ਲੈਣੀ ਹੋਵੇ ਤਾਂ ਬਾਈਆਂ ਨਾਲ ਕਨੈਕਟ ਕਰ ਸਕਦੇ ਹੋ। ਘਰੂ ਕੰਮ ਆ ਵੀਰ ਦਾ ਵੀਰੇ, ਕੋਈ ਵਪਾਰ ਦਾ ਨਹੀਂ ਹੈਗਾ। ਓਕੇ ਜੀ। ਨਾਲੀ ਬਾਈ ਕੋਲੇ। ਠੀਕ ਹੈ ਜੀ। ਕਿਹੜਾ ਪਿੰਡ ਦੱਸਿਆ ਜੀ?
ਡੱਗੋ ਮਾਣਾ ਪਿੰਡਾ ਬਾਈ ਦਾ, ਫਰੀਦਕੋਟ ਜ਼ਿਲ੍ਹੇ ਦੀ ਵੀਰੇ। ਭਲੂਣ ਮੱਝ ਆ ਸੂਣ ਵਾਲੀ, ਬਹੁਤ ਹੀ ਚੰਗੀ ਕੁਆਲਿਟੀ ਦੀ ਬਾਈ। ਨੰਬਰ ਵੀਰੇ ਤੁਹਾਡਾ?
ਬਾਹਠ ਅੱਠ ਸੌ ਪੂਰਾ ਚੌਵੀ ਅੱਠ ਇਕਾਹਠ।
ਕਿੰਨਾ?
ਬਾਹਠ ਅੱਠ ਸੌ ਪੂਰਾ।
ਹਾਂਜੀ।
ਚੌਵੀ ਅੱਠ ਇਕਾਹਠ।
ਜਿਹਨੇ ਵੀ ਵੀਰੇ ਲੈਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮੱਝ ਬਾਈ ਬਹੁਤ ਚੰਗੀ ਕੁਆਲਿਟੀ ਦੀ ਆ, ਟੌਪ ਆ ਵੀਰੇ ਪੂਰੀ।
ਇੱਕ ਮੱਝ ਬਾਈ ਆ ਬਾਈ ਕੋਲ ਸੀ, ਇਹਦਾ ਵੀਰ ਦਾ ਪਿੰਡ ਆ ਬਾਈ ਸਮਾ, ਤੇ ਬਾਈ ਲੈ ਕੇ ਆਇਆ ਸੀ ਵੀਰੇ ਦੋ ਝੋਟੀਆਂ। ਇੱਕ ਬਾਈ ਦੀ ਬਾਈ ਸੇਲ ਹੋ ਗਈ ਸੀ ਤੇ ਇੱਕ ਝੋਟੀ ਇਹ ਸੀ ਬਾਈ। ਇਹ ਬਾਈ ਕਹਿੰਦਾ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ, ਤੇ ਪਿੱਛੇ ਦੇ ਬਾਈ ਕੱਟਾ ਸੀ। ਤੇ ਇਹ ਬਾਈ ਦਾ ਵੀ ਬਾਈ ਵਪਾਰ ਦਾ ਕੰਮ ਆ। ਜਿਹੜੇ ਵੀ ਮੇਰੇ ਵੀਰ ਨੇ ਪਸ਼ੂ ਲੈਣੇ ਹੋਣ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ, ਤੇ ਨੰਬਰ ਬਾਈ ਦਾ ਬਾਈ ਆਪਾਂ ਸਕਰੀਨ ਤੇ ਲਾ ਦਾਂਗੇ। ਤੇ ਬਾਕੀ ਬਾਈ ਬਹੁਤ ਸੋਹਣੀ ਝੋਟੀ ਸੀ ਵੀਰ ਕੋਲੇ, ਤੇ ਬਾਈ ਕਹਿੰਦਾ ਵੀ ਆਪਾਂ ਤਸੱਲੀ ਨਾਲ ਪਸ਼ੂ ਵੇਚਦੇ ਆ, ਠੀਕ ਹੈ ਜੀ। ਜਦੋਂ ਵੀ ਬਾਈ ਤੁਸੀਂ ਪਸ਼ੂ ਲੈਣੇ ਹੋਣ ਤਾਂ ਬਾਈ ਲਵੇ ਹਰ ਟਾਈਮ ਤਿੰਨ ਤੋਂ ਚਾਰ ਝੋਟੀਆਂ ਵਧੀਆ ਕੁਆਲਿਟੀ ਦੀਆਂ ਹਾਜ਼ਰ ਹੁੰਦੀਆਂ ਨੇ, ਬਾਰਾਂ ਪੰਦਰਾਂ ਕਿਲੋ ਵਾਲੀਆਂ। ਤੇ ਬਾਈ ਕਹਿੰਦਾ ਬਾਈ ਆਪਾਂ ਇਹ ਮੱਝ ਦੀ ਕਹਿੰਦਾ ਘਰ ਤੱਕ ਦੀ ਓਟ ਲੈ ਲਾਂਗੇ, ਫੁੱਲ ਗਾਰੰਟੀ ਲੈਂਦਾ ਸੀ ਬਾਈ ਬਾਰਾਂ ਲੀਟਰ ਦੀ। ਤੇ ਬਾਕੀ ਬਾਈ ਦੇਖੋ ਤੁਸੀਂ ਮੰਡੀ ਦਾ ਨਜ਼ਾਰਾ, ਤੇ ਮੰਡੀ ਦੇਖੋ ਬਾਈ ਪੂਰੀ ਫੁੱਲ ਰੌਣਕ ਸੀ ਬਾਈ ਮੰਡੀ ਦੇ ਵਿੱਚ। ਤੇ ਬਾਈ ਯਾਰ ਆਪਾਂ ਤੁਹਾਨੂੰ ਪੰਜਾਬ ਦੀ ਹਰ ਇੱਕ ਮੰਡੀ ਦਿਖਾਵਾਂਗੇ, ਠੀਕ ਹੈ। ਤੇ ਬਾਈ ਤੁਸੀਂ ਆਪਣੇ ਚੈਨਲ ਨਾਲ ਜੁੜ ਕੇ ਰਹਿਣਾ। ਦੇਖੋ ਬਾਈ ਟੌਪ ਦੀਆਂ ਮੱਝਾਂ, ਕਹਿੰਦੇ ਬਾਈ ਹੁਣ ਦੌਰ ਆ ਗਿਆ ਮੱਝਾਂ ਦਾ ਦੌਰ ਬਾਈ ਜੀ। ਗਾਈਆਂ ਦਾ ਬਹੁਤ ਜ਼ਿਆਦਾ ਕੰਮ ਘਟਿਆ ਹੋਇਆ ਬਈ। ਜਿਹੜੀ ਵੀ ਮੰਡੀ ਦੇ ਵਿੱਚ ਬਾਈ ਆਪਾਂ ਜਾਂਦੇ ਆ ਤਾਂ ਮੱਝਾਂ ਹੀ ਮੱਝਾਂ ਦੇਖਣ ਨੂੰ ਮਿਲਦੀਆਂ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਕਾਲਾ ਧਨ, ਕਾਲਾ ਬਲੈਕ ਗੋਲਡ। ਬਾਈ ਮੱਝਾਂ ਦੀ ਕੋਈ ਰੀਸ ਨਹੀਂ ਹੈਗੀ, ਮੱਝ ਮੱਝ ਹੀ ਆ ਵੀਰੇ। ਦੇਖੋ ਗਾਵਾਂ ਤਾਂ ਬਾਈ ਮਸਾਂ ਹੀ ਦੇਖਣ ਨੂੰ ਦੋ ਚਾਰ ਸੀ। ਇੱਕ ਬਾਈ ਆਹ ਮੱਝ ਸੀ, ਇਹ ਵੀ ਬਾਈ ਬਾਈ ਕਹਿੰਦੇ ਵੀ ਘਰ ਤੱਕ ਦੀ ਓਟ ਲੈ ਲਾਂਗੇ ਆਪਾਂ। ਹੁਣ ਬਾਈ ਇਹਦੇ ਥੱਲੇ ਸਾਢੇ ਸੋਲਾਂ ਕਿਲੋ ਦੁੱਧ ਤਿਆਰ ਸੀ ਮੱਝ ਦੇ ਨੀਚੇ। ਤੇ ਬਾਕੀ ਬਾਈ ਤੁਸੀਂ ਦੇਖੋ ਸਾਰੀਆਂ ਹੀ ਮੱਝਾਂ ਬਾਈ ਟੌਪ ਕੁਆਲਿਟੀ ਦੀਆਂ ਸੀ, ਟੌਪ। ਬਾਕੀ ਬਾਈ ਯਾਰ ਜਿਹੜੇ ਵੀ ਮੇਰੇ ਵੀਰ ਨੇ ਹਨਾ ਮੰਡੀ ਤੋਂ ਪਸ਼ੂ ਲੈਣਾ ਹੁੰਦਾ ਤਾਂ ਬਾਈ ਯਾਰ ਵਪਾਰੀ ਨਾਲ ਗੱਲਬਾਤ ਕਰ ਲਿਆ ਕਰੋ ਹਨਾ ਵੀ ਵੀਰੇ ਅਸੀਂ ਪਸ਼ੂ ਸਾਨੂੰ ਗਾਰੰਟੀ ਨਾਲ ਦੇ। ਤੇ ਬਾਕੀ ਬਾਈ ਵਪਾਰੀ ਵੀ ਇੰਨੇ ਮਾੜੇ ਨਹੀਂ ਹੈਗੇ ਜਿਹੜੀ ਗੱਲ ਤੁਹਾਨੂੰ ਝੂਠ ਮਾਰਨਗੇ ਬਾਈ, ਗੱਲ ਅਗਲਾ ਸੱਚੀ ਦੱਸਦਾ ਹੁੰਦਾ। ਬਾਕੀ ਆਪਣੀ ਵੀਰੇ ਖੁਰਾਕ ਤੇ ਡਿਪੈਂਡ ਹੁੰਦਾ ਸਾਰਾ ਕੁਝ ਹੀ, ਠੀਕ ਆ। ਤੇ ਤੁਸੀਂ ਬਾਈ ਗੱਲਬਾਤ ਕਰ ਸਕਦੇ ਹੋ ਬਾਈ ਵਪਾਰੀ ਨਾਲ ਹਨਾ, ਵੀ ਬਾਈ ਯਾਰ ਸਾਨੂੰ ਕਿੰਨੀ ਗਾਰੰਟੀ ਦਿੰਨਾ, ਠੀਕ ਆ। ਬਾਈ ਵਪਾਰੀ ਵੀ ਬਾਈ ਘਰ ਤੱਕ ਦੀ ਓਟ ਲੈਂਦੇ ਨੇ ਚੰਗੇ ਪਸ਼ੂਆਂ ਦੀ, ਠੀਕ ਆ। ਤੇ ਫੁੱਲ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਬਾਈ, ਕੋਈ ਜ਼ਿਆਦਾ ਠੱਗੀ ਠੁੱਗੀ ਵਾਲਾ ਕੰਮ ਨਹੀਂ ਹੁੰਦਾ, ਠੀਕ ਆ। ਬਾਕੀ ਬਾਈ ਤੁਹਾਡੀ ਆਪਦੀ ਤਸੱਲੀ ਹੁੰਦੀ ਆ ਪਸ਼ੂ ਨੂੰ ਲੈਣ ਦੀ। ਤੁਸੀਂ ਬਾਈ ਸਾਰੇ ਪੱਖਾਂ ਤੋਂ ਪਸ਼ੂ ਦੇਖ ਕੇ ਲਓ, ਆਪਦੇ ਨਾਲ ਕੋਈ ਏਦਾਂ ਦਾ ਬੰਦਾ ਰੱਖੋ ਬਾਈ ਪਸ਼ੂ ਲੈਣ ਵੇਲੇ, ਜਿਹੜਾ ਬਾਈ ਪਸ਼ੂ ਦੀ ਉਹਨੂੰ ਫੁੱਲ ਪਰਖ ਹੋਵੇ, ਬਰੀਡ ਦੀ ਪਰਖ ਹੋਵੇ ਬਾਈ, ਤੇ ਪਸ਼ੂ ਦੀ ਪਰਖ ਹੋਵੇ, ਤੇ ਦੁੱਧ ਬਾਅਦ ਵੀ ਕਿੰਨਾ ਕੱਢ ਦੂ, ਪਸ਼ੂ ਦੀ ਪਰਖ ਹੋਣੀ ਚਾਹੀਦੀ ਆ ਬਾਈ। ਐਦਾਂ ਦਾ ਬੰਦਾ ਬਾਈ ਤੁਹਾਡੇ ਨਾਲ ਇੱਕ ਜ਼ਰੂਰ ਚਾਹੀਦਾ, ਇਮਾਨਦਾਰ ਬੰਦਾ ਹੋਵੇ, ਠੀਕ ਆ, ਕੋਈ ਠੱਗੀ ਠੋਰੀ ਵਾਲਾ ਨਾ ਹੋਵੇ। ਤੇ ਬਾਕੀ ਬਾਈ ਤੁਸੀਂ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ, ਆਪਾਂ ਨੂੰ ਬਾਈ ਪਿਆਰ ਦਿਓ। ਤਾਂ।